ਸਾਰਿਆਂ ਨੂੰ ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਮੇਰਾ ਨਾਮ ਸੁਮਿਤ ਕਾਲੀਆ ਹੈ, ਮੈਂ ਆਦਿ ਵਾਲਮੀਕੀ ਅੰਬੇਡਕਰ ਮਹਾਪੰਚਾਇਤ ਸੰਗਠਨ ਦਾ ਮੁੱਖ ਸੰਚਾਲਕ ਹਾਂ। ਸੋ ਮੇਰੇ ਨਾਲ ਬੈਠੇ ਜਗਪ੍ਰੀਤ ਜੱਗਾ ਜੀ, ਮੇਰੇ ਸੰਗਠਨ ਦੇ ਜਿਹੜੇ ਮੈਂਬਰ ਆ, ਔਰ ਸਾਡੇ ਮੰਗੂ ਜੀ। ਔਰ ਅੱਜ ਜਿਹੜਾ ਸਾਡਾ ਅੱਜ ਸਾਰਾ ਯੂਥ ਜਿਹੜਾ ਇਕੱਠਾ ਹੋਇਆ ਵਾ, ਇਹ ਅੱਜ ਇਸ ਕਰਕੇ ਆਪਾਂ ਮੁਸਤਾਬਾਦ ਦੇ ਵਿੱਚ ਜਿਹੜਾ ਵਾ ਇੱਕ ਮੀਟਿੰਗ ਕੀਤੀ ਆ। ਔਰ ਸਾਡਾ ਜਿਹੜਾ ਯੂਥ ਆ, ਅੱਜ ਇਸ ਯੂਥ ਨੇ ਇੱਕ ਉਪਰਾਲਾ ਕੀਤਾ ਕਿ ਜੋ 14 ਅਪ੍ਰੈਲ ਨੂੰ ਬਾਬਾ ਸਾਹਿਬ ਅੰਬੇਡਕਰ ਦਾ ਜਿਹੜਾ ਜਨਮ ਦਿਹਾੜਾ ਆ ਰਿਹਾ ਵਾ, ਤੇ ਇਹਨਾਂ ਦਾ ਖੁਆਇਸ਼ ਹੈ ਸਾਡੇ ਯੂਥ ਦੀ ਕਿ ਅਸੀਂ ਰਲ ਮਿਲ ਕੇ ਸਾਰਾ ਜਿਹੜਾ ਵਾ ਬਾਬਾ ਸਾਹਿਬ ਅੰਬੇਡਕਰ ਦੇ ਜਿਹੜੇ ਆ ਜਨਮ ਦਿਨ ਨੂੰ ਮਨਾਈਏ। ਔਰ ਇਹਦੇ ਨਾਲ ਨਾਲ ਜੋ ਬਾਬਾ ਸਾਹਿਬ ਅੰਬੇਡਕਰ ਨੇ ਸਾਨੂੰ ਅਧਿਕਾਰ ਦਿੱਤੇ ਨੇ, ਜੋ ਸਾਨੂੰ ਸਾਡੇ ਸਮਾਜ ਨਾਲ ਜਿਹੜਾ ਅੱਤਿਆਚਾਰ ਹੁੰਦਾ ਰਿਹਾ ਸੀ ਪਹਿਲਾਂ, ਤੇ ਅੱਜ ਵੀ ਜਿਹੜੀਆਂ ਸਰਕਾਰਾਂ ਵਾ, ਸਰਕਾਰਾਂ ਦੇ ਵਿੱਚ ਰਹਿ ਕੇ ਵੀ ਸਾਡੇ ਜਿਹੜਾ ਦਲਿਤ ਭਾਈਚਾਰੇ ਨਾਲ ਜਿਹੜਾ ਅੱਤਿਆਚਾਰ ਹੋ ਰਿਹਾ ਵਾ, ਉਹਦੀ ਲੜਾਈ ਲੜਨ ਵਾਸਤੇ ਇਸ ਬੱਚਿਆਂ ਨੇ, ਇਸ ਯੰਗ ਯੂਥ ਨੇ ਅੱਗੇ ਆਏ ਆ। ਔਰ ਇਹਨਾਂ ਨੇ ਅੱਜ ਪ੍ਰਣ ਕੀਤਾ ਵਾ ਕਿ ਇਹ ਆਪਣੇ ਸਮਾਜ ਦੀ ਔਰ ਆਪਣੇ ਹੱਕ ਦੀ ਜਿਹੜੀ ਲੜਾਈ ਲੜਨਗੇ, ਕਿ ਜੋ ਅਧਿਕਾਰ ਸਾਨੂੰ ਬਾਬਾ ਸਾਹਿਬ ਅੰਬੇਡਕਰ ਨੇ ਦਿੱਤੇ ਆ, ਉਸ ਅਧਿਕਾਰਾਂ ਨੂੰ ਅਸੀਂ ਪਿੰਡਾਂ ਪਿੰਡਾਂ 'ਚ, ਸ਼ਹਿਰਾਂ ਸ਼ਹਿਰਾਂ ਦੇ ਵਿੱਚ ਜਾ ਕੇ ਪ੍ਰਚਾਰ ਕਰਾਂਗੇ ਔਰ ਜੋ ਬਾਬਾ ਸਾਹਿਬ ਅੰਬੇਡਕਰ ਨੇ ਸਾਨੂੰ ਹੱਕ ਹਕੂਕ ਦਿੱਤੇ ਆ, ਉਹਦੀ ਗੱਲ ਰੱਖਾਂਗੇ ਆਪਾਂ। ਕਿਉਂ ਅੱਜ ਦੇ ਟਾਈਮ ਦੇ ਵਿੱਚ ਚਾਹੇ ਜਿਹੜੀਆਂ ਮਰਜ਼ੀ ਸਰਕਾਰਾਂ ਵਾ, ਮਗਰ ਉਹ ਅੱਜ ਤੱਕ ਦਲਿਤ ਭਾਈਚਾਰੇ ਬਾਰੇ ਨਹੀਂ ਸੋਚਦੀਆਂ। ਉਹ ਹੁਣ ਦੇਖ ਲਓ ਕਿ ਸਾਡੇ ਇਲਾਕਿਆਂ ਦੇ ਵਿੱਚ ਇੰਨਾ ਨਸ਼ਾ ਵਿਕਦਾ ਪਿਆ ਵਾ, ਸਾਡੇ ਇਲਾਕਿਆਂ ਦੇ ਵਿੱਚ ਸਿਗਰਟ ਸ਼ਰਾਬ ਦੇ ਠੇਕੇ ਆ, ਜਿਹੜੇ ਖੋਖੇ ਆ, ਠੇਕੇ ਆ, ਇਹ ਕਿਉਂ ਸਾਡੇ ਮੁਹੱਲਿਆਂ ਦੇ ਵਿੱਚ ਦਿੱਤੇ ਗਏ ਆ? ਕਿ ਇਹਨਾਂ ਦੇ ਬੱਚਿਆਂ ਨੂੰ ਨਸ਼ੇ ਲਗਾ ਦਿੱਤੇ ਜਾਣ, ਇਹਨਾਂ ਦੇ ਬੱਚਿਆਂ ਨੂੰ ਕੀ ਨਾਂ ਲੈਂਦੇ ਸ਼ਰਾਬਾਂ ਲਗਾ ਦਿੱਤੀਆਂ ਜਾਣ, ਇਹਨਾਂ ਦੇ ਬੱਚਿਆਂ ਨੂੰ ਨਸ਼ੇ ਲਗਾਏ ਜਾਣ ਕਿ ਕੱਲ੍ਹ ਨੂੰ ਅਗਰ ਜੇ ਇਹ ਪੜ੍ਹ ਲਿਖ ਗਏ ਤੇ ਇਹਨਾਂ ਨੇ ਟੇਬਲਾਂ ਦੇ ਉੱਤੇ ਆਪਣਾ ਹੱਕ ਮੰਗਣਾ ਵਾ। ਤੇ ਮੈਂ ਬੇਨਤੀ ਕਰਦਾ ਵਾਂ ਆਪਣੇ ਦਲਿਤ ਭਾਈਚਾਰੇ ਨੂੰ, ਐਸਸੀ ਭਾਈਚਾਰੇ ਨੂੰ ਕਿ ਜੇ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਜੇ ਤੁਸੀਂ ਕੁਛ ਬਣਨਾ ਚਾਹੁੰਦੇ ਜੇ, ਜੇ ਕੱਲ੍ਹ ਨੂੰ ਤੁਸੀਂ ਆਪਣੇ ਬੱਚੇ ਡਾਕਟਰ ਬਣਾਉਣਾ ਚਾਹੁੰਦੇ ਜੇ, ਵਕੀਲ ਬਣਾਉਣਾ ਚਾਹੁੰਦੇ, ਇੰਜੀਨੀਅਰ ਬਣਾਉਣਾ ਚਾਹੁੰਦੇ ਜੇ, ਫਿਰ ਤੁਸੀਂ ਰੋਟੀ ਭਾਵੇਂ ਘੱਟ ਖਾ ਲਓ, ਮਗਰ ਬੱਚੇ ਵੱਧ ਤੋਂ ਵੱਧ ਪੜ੍ਹਾਓ। ਕਿਉਂ ਜੇ ਬੱਚੇ ਪੜ੍ਹਨਗੇ ਤੇ ਫਿਰ ਹੀ ਆਪਣੇ ਹੱਕ ਦੀ ਗੱਲ ਕਰ ਸਕਣਗੇ। ਜੇ ਬੱਚੇ ਸਾਡੇ ਨਹੀਂ ਪੜ੍ਹਨਗੇ ਤੇ ਫਿਰ ਇਹ ਆਉਣ ਵਾਲੀਆਂ ਸਰਕਾਰਾਂ ਜਿਹੜੀਆਂ ਵਾ, ਇਹ ਜਿਹੜਾ ਵਾ, ਇਹ ਨਹੀਂ ਚਾਹੁੰਦੀਆਂ ਕਿ ਦਲਿਤ ਭਾਈਚਾਰਿਆਂ ਦੇ ਬੱਚੇ ਸਟੈਂਡ ਹੋ ਜਾਣ। ਅੱਜ ਸਾਡੇ ਜਿੰਨੇ ਵੀ ਆ ਆਰਕਸ਼ਣ ਤੇ ਆ, ਦੇਖੋ ਕੋਈ ਨਾ ਕੋਈ, ਕੋਈ ਨਾ ਕੋਈ ਬੰਦਾ ਸਾਡੇ ਆਰਕਸ਼ਨਾਂ ਦੇ ਉੱਤੇ ਡਾਕਾ ਮਾਰਦਾ ਹੈ, ਉਸ ਡਾਕਿਆਂ ਨੂੰ ਵੀ ਡੱਕਣਾ ਵਾ। ਤੇ ਮੈਂ ਅੱਜ ਯੂਥ ਨੂੰ ਇੱਕ ਬੇਨਤੀ ਕਰੂੰਗਾ ਕਿ ਵੱਧ ਚੜ੍ਹ ਕੇ ਅੱਗੇ ਆਓ ਤੇ ਪਰਮ ਪਿਤਾ ਪ੍ਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਨੇ ਜੋ ਸਾਨੂੰ ਅੱਜ ਸ਼ਕਤੀ ਦਿੱਤੀ ਆ, ਅੱਜ ਉਸ ਨੂੰ ਆਪਾਂ ਨਾਲ ਲੈ ਕੇ, ਭਗਵਾਨ ਦਾ, ਪ੍ਰਮਾਤਮਾ ਵਾਲਮੀਕੀ ਮਹਾਰਾਜ ਜੀ ਦਾ ਨਾਮ ਲੈ ਕੇ, ਔਰ ਜੋ ਦੇਖੋ ਬਾਬਾ ਸਾਹਿਬ ਅੰਬੇਡਕਰ ਨੇ ਜਿਹੜੀ ਕਲਮ ਫੜੀ, ਉਹ ਭਗਵਾਨ ਵਾਲਮੀਕੀ ਮਹਾਰਾਜ ਹੈ। ਦੇਖੋ ਭਗਵਾਨ ਵਾਲਮੀਕੀ ਮਹਾਰਾਜ ਨੂੰ ਵੇਖ ਕੇ ਉਹਨਾਂ ਨੇ ਫਿਰ ਕਲਮ ਫੜੀ, ਕਿਉਂ ਭਗਵਾਨ ਵਾਲਮੀਕੀ ਮਹਾਰਾਜ ਦੇ ਹੱਥ 'ਚ ਕਲਮ ਆ ਤੇ ਉਹਨਾਂ ਨੂੰ ਵੇਖ ਕੇ, ਕਲਮ ਨੂੰ ਵੇਖ ਕੇ ਤੇ ਬਾਬਾ ਸਾਹਿਬ ਅੰਬੇਡਕਰ ਨੇ ਕਲਮ ਫੜੀ ਆ। ਤੇ ਦੇਖੋ ਅੱਜ ਸਾਡੇ ਸਮਾਜ ਦੇ ਬੱਚੇ ਕੀ ਆ, ਸਾਡੇ ਸਮਾਜ ਦੇ ਬੱਚੇ ਜਿਹੜੇ ਆ, ਜਿਹੜੇ ਪ੍ਰਾਈਵੇਟ ਕੰਮ ਕਰਦੇ ਆ, ਔਰ ਉਹਨਾਂ ਨੂੰ ਵੀ ਇੱਕ ਬੇਨਤੀ ਆ ਕਿ ਜੇ ਤੁਸੀਂ ਪ੍ਰਾਈਵੇਟ ਕੰਮ ਕਰਦੇ ਜੇ ਤੇ ਨਸ਼ਿਆਂ ਤੋਂ ਮੇਰਾ ਵੀਰ ਪਿੱਛੇ ਰਹੋ, ਕਿਉਂ ਅੱਜ ਦੇ ਟਾਈਮ ਦੇ ਵਿੱਚ ਜਿਹੜੀ ਰੋਟੀ ਕਮਾਣੀ ਬਹੁਤ ਔਖੀ ਹੋਈ ਹੋਈ ਆ ਤੇ ਜਿਹੜੀਆਂ ਸਰਕਾਰਾਂ ਵਾ ਉਹ ਨਹੀਂ ਚਾਹੁੰਦੀਆਂ ਕਿ ਸਮਾਜ ਦੇ ਬੱਚੇ ਟ੍ਰੇਨਡ ਹੋ ਸਕਣ। ਤੇ ਸਮਾਜ 'ਚ ਇੱਕ ਬੇਨਤੀ ਆ ਕਿ 14 ਅਪ੍ਰੈਲ ਨੂੰ ਜਿਹੜਾ ਵਾ ਇਹ ਪੂਰੇ ਆਲ ਵਰਲਡ ਦੇ ਵਿੱਚ ਜਿਹੜਾ ਵਾ ਬਾਬਾ ਸਾਹਿਬ ਅੰਬੇਡਕਰ ਦਾ ਜਿਹੜਾ ਜਨਮ ਦਿਨ ਮਨਾਇਆ ਜਾ ਰਿਹਾ ਵਾ, ਔਰ ਉਹਨਾਂ ਦੀ ਖੁਸ਼ੀ ਦੇ ਵਿੱਚ ਆਪਾਂ ਰਲ ਮਿਲ ਕੇ ਇਸ ਬਾਬਾ ਸਾਹਿਬ ਅੰਬੇਡਕਰ ਦੇ ਜਨਮ ਦਿਨ ਨੂੰ ਮਨਾਈਏ ਔਰ ਮਨਾ ਕੇ ਤੇ ਇੱਕ ਵਧੀਆ ਮੈਸੇਜ ਜਿਹੜਾ ਵਾ ਆਪਣੇ ਪਰਿਵਾਰਾਂ ਦੇ ਵਿੱਚ, ਆਪਣੇ ਸਮਾਜ ਦੇ ਵਿੱਚ ਦੇ ਸਕੀਏ ਜੀ। ਜੀ, ਯੂਥ ਨੂੰ ਇੱਕ ਬੇਨਤੀ, ਅੱਜ ਬਹੁਤ ਸਮਰਥਨ ਹੈ ਇਹਨਾਂ ਦਾ, ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਾਫੀ ਵੀਰਾਂ ਨੂੰ ਆਪਾਂ ਜਿਹੜੀਆਂ ਜ਼ਿੰਮੇਵਾਰੀਆਂ ਦੇਣ ਜਾ ਰਹੇ ਹਾਂ। ਤੇ ਸਾਡੇ ਜਗਪ੍ਰੀਤ ਜੱਗਾ ਜੀ ਨੇ ਬੜਾ ਉਪਰਾਲਾ ਵਧੀਆ ਕੀਤਾ ਵਾ, ਔਰ ਇਹਨਾਂ ਨੇ ਇੱਕੋ ਹੀ ਆਪਣਾ ਟੀਚਾ ਰੱਖਿਆ ਕਿ ਜਿਹੜੇ ਲੋਕ ਸਾਡੇ ਜਿਹੜੇ ਬੱਚੇ ਜਿਹੜੇ ਯੂਥ ਦੇ ਆ, ਉਹ ਨਸ਼ਿਆਂ ਵਿੱਚ ਜਾ ਰਹੇ ਆ, ਉਹਨਾਂ ਨੂੰ ਇਹਨਾਂ ਨੇ ਮੋੜਨ ਦਾ ਉਪਰਾਲਾ ਕੀਤਾ ਵਾ। ਤੇ ਮੈਂ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਾਂਗਾ ਕਿ ਜਿਹੜੇ ਲੋਕ ਇਹੋ ਜਿਹੇ ਨਸ਼ਾ ਵੇਚਦੇ ਆ ਤੇ ਉਹਨਾਂ ਲੋਕਾਂ ਨੂੰ ਨਸ਼ੇ, ਉਹਨਾਂ ਨੂੰ ਨੱਥ ਪਾਈ ਜਾਵੇ, ਔਰ ਜਿਹੜਾ ਪੰਜਾਬ ਦਾ ਇੱਕ ਜਿਹੜਾ ਮੈਸੇਜ ਵਧੀਆ ਵਾ, ਪਿਆਰ ਮੁਹੱਬਤ ਵਾਲਾ, ਉਹ ਆਪਾਂ ਇੱਕ ਦੂਸਰੇ ਦੇ ਵਿੱਚ ਦੇ ਸਕੀਏ ਔਰ ਨਸ਼ਿਆਂ ਤੋਂ ਬੱਚੇ ਸਾਡੇ ਰਾਹਤ ਹੋ ਸਕਣ ਜੀ।
ਮੇਰਾ ਨਾਮ ਜਗਪ੍ਰੀਤ ਸਿੰਘ, ਮੈਂ ਆਦਿ ਵਾਲਮੀਕੀ ਅੰਬੇਦਕਰ ਮਹਾਪੰਚਾਇਤ ਸੰਗਠਨ ਤੋਂ ਸ਼ਹਿਰੀ ਪ੍ਰਧਾਨ। ਇਹ ਜੋ ਅੱਜ ਮੀਟਿੰਗ ਰੱਖੀ ਸੀ, ਮੇਰੇ ਬਹੁਤ ਹੀ ਸਤਿਕਾਰਯੋਗ ਸਾਡੇ ਜਿਹੜੇ ਕਿ ਸੰਗਠਨ ਦੇ ਮੁੱਖ ਸੰਚਾਲਕ ਸੁਮਿਤ ਕਾਲੀ ਜੀ, ਮੇਰੇ ਵੱਡੇ ਵੀਰ ਨੇ। ਤੇ ਇਸ ਜਿਹੜਾ ਮੀਟਿੰਗ ਦਾ ਸਾਡਾ ਮੁੱਖ ਜਿਹੜਾ ਕਾਰਨ ਸੀ, ਉਹ ਇਹ ਸੀ ਕਿ ਆਪਾਂ ਆਉਣ ਵਾਲੀ 14 ਅਪ੍ਰੈਲ ਨੂੰ ਸਾਡੇ ਰਹਿਬਰ ਬਾਬਾ ਸਾਹਿਬ ਜੀ ਦਾ ਜੋ ਜਨਮ ਦਿਹਾੜਾ ਆ ਰਿਹਾ ਵਾ, ਅਸੀਂ ਸਾਰੇ ਹੀ ਯੂਥ, ਮੇਰੇ ਵੀਰ ਜੋ ਕਿ ਮੰਗੂ ਜੀ, ਕੁਛ ਸੁਮਿਤ ਜੀ, ਰਾਹੁਲ ਜੀ, ਇਹ ਜਿਹੜੇ ਅਮਨ ਜੀ, ਸਾਰੇ ਇਕੱਠੇ ਰਲ ਕੇ ਆਪਾਂ ਇਹ ਜਿਹੜਾ ਆਪਾਂ ਮਨਾ ਰਹੇ ਹਾਂ। ਇੱਕ ਸਾਡੇ ਜੋ ਮਨ ਦੇ ਵਿੱਚ ਇੱਕ ਜਜ਼ਬਾ ਵਾ ਕਿ ਸਾਡੀ ਸੋਚ ਜੋ ਰੱਖਦੇ ਹਾਂ ਕਿ ਜੋ ਅੱਜ ਕੱਲ੍ਹ ਯੂਥ ਦੇ ਨਸ਼ੇ ਦੇ ਪਿੱਛੇ ਲਾਇਆ ਜਾ ਰਿਹਾ ਵਾ। ਅੱਜ ਜੇ ਆਪਾਂ ਮੁਸਤਫਾਬਾਦ ਦੇ ਵਿੱਚ ਵੇਖੀਏ ਕਿ ਪੂਰੇ ਸ਼ਹਿਰ ਦੇ ਵਿੱਚ ਨਸ਼ਾ ਬਹੁਤ ਜ਼ਿਆਦਾ ਵਾ, ਤੇ ਇਹ ਆਪਣੇ ਮਨ ਦਾ ਸ਼ੌਂਕ ਹੈ ਕਿ ਆਪਾਂ ਇਸ ਵੀਰਾਂ ਨੂੰ ਨਸ਼ੇ ਤੋਂ ਇੱਕ ਸਾਈਡ ਤੇ ਰੱਖ ਕੇ ਇਹਨਾਂ ਨੂੰ ਕਿਸੇ ਚੰਗੇ ਪਾਸੇ ਲਾਈਏ ਤੇ ਆਪਣੇ ਅਧਿਕਾਰਾਂ ਵਾਸਤੇ ਇੱਕ ਲੜਾਈ ਲੜੀਏ। ਭਾਜੀ, ਯੂਥ ਦਾ ਬਹੁਤ ਸਹਿਯੋਗ ਹੈ, ਮੇਰੇ ਸਾਰੇ ਹੀ ਵੀਰ ਨੇ, ਮੇਰੇ ਭਰਾ ਨੇ, ਮੇਰੇ ਨਾਲ ਪੂਰਾ ਸਹਿਯੋਗ ਦੇ ਰਹੇ ਨੇ। ਆਪਣੇ ਵੱਡੇ ਵੀਰ ਜੋ ਕਿ ਸਾਡੇ ਸੰਗਠਨ ਦੇ ਮੁੱਖ ਸੰਚਾਲਕ ਵੀ ਨੇ, ਉਹਨਾਂ ਦਾ ਬਹੁਤ ਹੀ ਦਿਲੋਂ ਧੰਨਵਾਦ ਕਰਦਾ ਵਾਂ ਕਿ ਇਸ ਮੀਟਿੰਗ ਨੂੰ ਜੋ ਕਿ ਸਾਡਾ ਸਹਿਯੋਗ ਦੇਣ ਵਾਸਤੇ ਪਹੁੰਚੇ ਨੇ, ਤਹਿ ਦਿਲੋਂ ਧੰਨਵਾਦ ਕਰਦਾ।